ਬਾਅਦ ਬੁੱਝੋ, ਦੱਸੋ ਮੈਨੂੰ ਕੀ ਹੈ ਇਹ। ਸਾਰੇ ਜਾਣੇ ਜਿਨ੍ਹਾਂ ਨੂੰ ਪਤਾ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਚੀਜ਼ ਕੀ ਹੈ। ਹਾਂ ਦੇਖੋ, ਇਹ ਸਾਨੂੰ ਮਿਲੇ ਆ ਡੈਡੀ ਜੀ ਦੇ ਦੋਸਤ ਆ ਰਹਿੰਦੇ ਇੱਧਰ, ਉਹਨਾਂ ਨੇ ਪੇੜ ਲਗਾਇਆ ਉੱਥੇ ਤੇ ਉਹਨਾਂ ਦੀ ਪੇੜੀ ਪੇੜ ਕੇ ਪੇੜ ਵਿੱਚ ਉਹ ਖੇਤ ਵਿੱਚ ਲੱਗੇ ਨੇ ਤੇ ਉਹਨਾਂ ਨੇ ਭੇਜੇ ਸਾਨੂੰ ਅੰਕਲ ਉਹਨਾਂ ਨੇ। ਇਹਦਾ ਮੈਂ ਕੁਝ ਬਣਾਉਣਾ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਵੀ ਪਤਾ ਆ ਕੀ ਚੀਜ਼ ਆ, ਤੇ ਪਲੀਜ਼ ਜ਼ਰੂਰ ਦੱਸਿਓ ਕੀ ਚੀਜ਼ ਆ ਇਹ। ਚੰਗੀ ਤਰ੍ਹਾਂ ਦੇਖ ਲਓ। ਜੀ ਦੋਸਤੋ ਸਤਿ ਸ਼੍ਰੀ ਅਕਾਲ। ਅਸੀਂ ਆਹ ਕੱਟ ਲਏ ਨੇ ਢਿਆਉ, ਇਹਨਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਕੱਟ ਲਿਆ, ਇਹਨਾਂ ਨੂੰ ਵਾਸ਼ ਕਰਕੇ ਰੱਖਿਆ ਸੀਗਾ ਐਨ ਰਾਤ ਦਾ, ਤੇ ਹੁਣ ਇਹਨਾਂ ਨੂੰ ਅੱਧੇ ਕੁ ਵਿੱਚ ਪੱਕ ਗਏ ਨੇ, ਅੱਧੇ ਕੁ ਵਿੱਚ ਪੱਕ ਗਏ। ਆਹ ਨੇ ਢਿਆਉ, ਇਹਨਾਂ ਦਾ ਅਸੀਂ ਹੁਣ ਅਚਾਰ ਪਾਉਣਾ ਆ। ਮੈਂ ਤੁਹਾਨੂੰ ਦੱਸਦੀ ਆ ਕਿੱਦਾਂ ਅਚਾਰ ਪਾਉਣਾ ਆਪਾਂ, ਪਲੀਜ਼ ਵਲੋਗ ਨਾਲ ਜੁੜੇ ਰਹੋ। ਇਹਨਾਂ ਨੂੰ ਕੱਟ ਕੇ ਆਪਾਂ ਪੂਰਾ ਅੱਜ ਧੁੱਪ ਲਗਵਾਉਣੀ ਆ, ਇਹਨੂੰ ਧੁੱਪੇ ਪਾ ਦੇਣਾ ਮੈਂ, ਇਹਨੂੰ ਕੱਪੜੇ ਤੇ ਪਾ ਕੇ ਧੁੱਪੇ ਪਾ ਦੇਣਾ। ਸਾਰੇ ਕੱਟ ਲਏ, ਦਸ ਪੰਜ ਸੱਤ ਕਿੱਲੋ ਹੋ ਗਏ ਆ ਇਹ, ਅੱਧੇ ਕੁ ਰਹਿ ਗਏ ਕੱਟਣ ਵਾਲੇ, ਅੱਧੇ ਕੁ ਕੱਟਣੇ ਆ। ਤੇ ਪਲੀਜ਼ ਬਲੌਗ ਨਾਲ ਜੁੜੇ ਰਹੋ। ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ। ਆਪਾਂ ਲੱਗੇ ਢਿਆਉ ਦਾ ਅਚਾਰ ਪਾਉਣ। ਆ ਇੱਧਰ ਸਟਾਰਟ ਕਰ ਕਰ ਕਰਨ। ਆ ਲਈ ਹਲਦੀ ਆਪਾਂ, ਆ ਲਏ ਆ ਕਲੌਂਜੀ, ਸੌਂਫ ਤੇ ਮੇਥੇ। ਇੱਧਰ ਦਿਖਾ ਦਵਾਂ ਮੈਂ, ਆ ਦੇਖੋ ਕਲੌਂਜੀ ਵਿੱਚ ਹੀ ਸੌਂਫ ਤੇ ਮੇਥੇ, ਆ ਹੈਗਾ ਕਾਲਾ ਨਮਕ, ਆ ਕਲੌਂਜੀ ਅਲੱਗ ਵੱਖਰੀ ਮੈਂ ਤੁਹਾਨੂੰ ਦਿਖਾਉਣ ਵਾਸਤੇ ਰੱਖੀ, ਤੇ ਆ ਹੈਗਾ ਸਿਰਕਾ। ਠੀਕ ਹੈ, ਇਹ ਆਪਾਂ ਪਾਉਣਾ ਆ ਆਹ ਵਾਲਾ ਅਚਾਰ ਢਿਆਉ ਦਾ, ਆਹ ਵਾਲਾ ਅਚਾਰ ਆ ਢਿਆਉ ਦਾ। ਇਹ ਮੈਂ ਕੱਟ ਲਏ ਸੀ, ਸੁਕਾ ਲਏ ਐਨ ਸਹੀ ਤਰੀਕੇ ਨਾਲ, ਤੇ ਇਹਨੂੰ ਆਪਣੇ ਆਪਾਂ ਬਣਾ ਕੇ ਦਿਖਾਉਂਦੇ ਤੁਹਾਨੂੰ, ਮੈਂ ਦੱਸਦੀ ਹਾਂ। ਨਾਲ ਅਸੀਂ ਪਾਉਣਾ ਹੈ ਮਸਟਰਡ ਆਇਲ, ਇਹਨੂੰ ਸਰੋਂ ਦਾ ਤੇਲ ਕਹਿੰਦੇ ਨੇ। ਇਹ ਵਾਲਾ ਆਪਾਂ ਸਰੋਂ ਦਾ ਤੇਲ ਪਾਉਣਾ ਹੈ ਲੀਟਰ ਇੱਕ। ਲਾਈਟ ਇੰਨੀ ਆ ਸਾਡੇ, ਲਾਈਟ ਗਈ ਆ, ਮਤਲਬ ਕਿ ਅਚਾਰ ਵੀ ਐਨ ਸੁੱਕਾ ਹੋਣਾ ਚਾਹੀਦਾ, ਤੇ ਜਿਹੜਾ ਆਪਾਂ ਭਾਂਡੇ ਜਿਹਦੇ ਵਿੱਚ ਪਾਉਣਾ ਨਾ ਉਹ ਵੀ ਐਨ ਚੰਗੀ ਤਰ੍ਹਾਂ ਪ੍ਰੋਪਰ ਐਨ ਸੁੱਕਾ ਹੋਣਾ ਚਾਹੀਦਾ। ਮੈਂ ਚੁੰਨੀ ਨਹੀਂ ਲਈ ਗੁਰਕਰਨ। ਤੇ ਭਾਂਡਾ ਵੀ ਜਿਹੜਾ ਐਨ ਸੁੱਕਾ ਹੋਣਾ ਚਾਹੀਦਾ ਆ। ਆਪਾਂ ਹੁਣ ਪਾਨੇ ਬਾਬਾ ਜੀ ਦਾ ਨਾਮ ਲੈ ਕੇ।
ਬੋਲ।
ਹਾਂਜੀ, ਆਪਾਂ ਹੁਣ ਆਪਾਂ ਮੈਂ ਇਹਦੇ ਵਿੱਚ ਪਾਇਆ ਕਾਲਾ ਨਮਕ, ਆ ਜਿਹੜਾ ਬਲੈਕ ਸਾਲਟ ਹੁੰਦਾ ਉਹ ਵਾਲਾ ਪਾਇਆ, ਤੇ ਥੋੜਾ ਪਾਣਾ ਆਪਾਂ ਅੱਧਾ ਕਿਲੋ, ਅੱਧਾ ਕਿਲੋ ਪਾਣਾ ਇਹਦੇ ਵਿੱਚ ਸਾਲਟ, ਅੱਧਾ ਕਿਲੋ ਵਾਈਟ ਪਾਤਾ। ਠੀਕ ਆ, ਇਹ ਹੋ ਗਿਆ। ਇਹ ਹੁਣ ਪਾ ਦੇਣੀ ਆਪਾਂ ਹਲਦੀ, ਘਰ ਦੀ ਪੀਸੀ ਹੋਈ ਹਲਦੀ ਆ, ਮੋਟੀ ਆ, ਇਹ ਪੂਰੀ ਪਾ ਦੇਣੀ ਮੈਂ ਇਦਾਂ। ਠੀਕ ਆ, ਆਹ ਆਪਾਂ ਪਾਤੀ ਸੌਂਫ, ਆਹ ਸੌਂਫ ਪਾਤੀ, ਆਹ ਪਾਤੇ ਆਪਾਂ ਸੌਂਫ, ਮੇਥੇ, ਕਲੌਂਜੀ। ਜੇ ਮੇਥੇ ਹੋਰ ਪਾਣੇ ਆਪਾਂ ਹੋਰ ਪਾ ਸਕਦੇ, ਮੇਰੇ ਕੋਲ ਹੋਰ ਵੀ ਹੈਗੇ ਨੇ, ਤੇ ਉਹ ਪਾ ਲਏ ਆਪਾਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਓਕੇ, ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਫਿਰ ਆਪਾਂ ਆਇਲ ਪਾ ਦੇਣਾ ਇਹਦੇ ਵਿੱਚ। ਇਸ ਇਹ ਅਚਾਰ ਨਾ ਬਹੁਤ ਵਧੀਆ ਹੁੰਦਾ ਹੈ, ਇਹ ਨਾ ਹੱਡੀਆਂ ਮਜ਼ਬੂਤ ਕਰਦਾ। ਸਰਦੀਆਂ ਵਿੱਚ ਖਾਣ ਨਾਲ ਨਾ ਕੈਲਸ਼ੀਅਮ ਦੀ ਕਮੀ ਜਿਹੜੀ ਹੁੰਦੀ ਹੈ ਨਾ, ਇਹ ਨਾ ਪ੍ਰੋਪਰ ਸਹੀ ਹੋ ਜਾਂਦੀ ਆ। ਸਿਆਣੇ ਨਾ ਜੋ ਵੀ ਪੁਰਾਣੀਆਂ ਚੀਜ਼ਾਂ ਨਾ, ਉਹਨਾਂ ਦਾ ਕੋਈ ਨਾ ਕੋਈ ਬੈਨੀਫਿਟ ਸਾਡੇ ਸਰੀਰ ਲਈ ਜ਼ਰੂਰ ਹੁੰਦਾ ਹੈ। ਇਸ ਕਰਕੇ ਜਿਹੜੀਆਂ ਪੰਜਾਬ ਸਾਡੀਆਂ ਪੁਰਾਣੀਆਂ ਮਾਵਾਂ ਬਜ਼ੁਰਗ ਸੀਗੀਆਂ ਨਾ, ਉਹ ਇੱਦਾਂ ਅਚਾਰ ਪਾਉਂਦੇ ਹੁੰਦੇ ਸੀਗੇ। ਤੇ ਅੱਜ ਕੱਲ੍ਹ ਤਾਂ ਟ੍ਰੈਂਡ ਹੀ ਖਤਮ ਹੋ ਗਿਆ, ਅਚਾਰ ਰੈਡੀਮੇਡ ਲੈ ਆਉਂਦੇ ਲੋਕ, ਚਲੋ ਜੀ ਉਹ ਖਾ ਲਓ। ਆਹ ਹੁਣ ਆਪਾਂ ਹੋ ਗਿਆ ਮਿਕਸ ਹੋ ਗਿਆ ਹੈ, ਹਲਦੀ ਘੱਟ ਪਈ ਐਕਚੁਅਲੀ, ਹੋਰ ਪਾ ਲੈਂਦੇ ਆਪਾਂ। ਉਹ ਲਾਲ ਮਿਰਚਾਂ ਰਹਿ ਗਈਆਂ, ਉਹ ਬਾਅਦ ਵਿੱਚ ਪਾ ਦਾਂਗੇ। ਆਹ ਦੇਖੋ ਹੁਣ ਆਪਾਂ ਪਾ ਦੇਣਾ। ਹੁਣ ਆਪਾਂ ਇਹਦੇ ਵਿੱਚ ਮਸਟਰਡ ਆਇਲ ਪਾ ਦਾਂਗੇ, ਇੱਕ ਲੀਟਰ ਪਾ ਦਿੰਦੇ ਹਾਂ, ਕਿਉਂ ਖਰਾਬ ਨਾ ਹੋਊਗਾ। ਇੱਕ ਨਹੀਂ ਅੱਧਾ ਕੁ ਪਾ ਦਿੰਦੇ ਆ, ਬਾਕੀ ਵੱਧ ਘਾਟਾ ਫਿਰ ਦੇਖ ਲਾਂਗੇ ਹਨਾ। ਤੇ ਆਪਾਂ ਸਿਰਕਾ ਵੀ ਪਾਉਣਾ ਨਾ ਥੋੜਾ। ਆਹ ਦੇਖੋ ਹੁਣ ਮਿਕਸ ਕਰ ਦੇਣਾ ਇਹਨੂੰ ਚੰਗੀ ਤਰ੍ਹਾਂ। ਬਹੁਤ ਸੋਹਣਾ ਅਚਾਰ ਬਣਦਾ ਹੈ ਸਰਦੀਆਂ ਨੂੰ ਖਾਣ ਨਾਲ ਨਾ, ਇਹਦੀ ਤਸੀਰ ਗਰਮ ਹੁੰਦੀ, ਸਰਦੀਆਂ ਨੂੰ ਖਾਣਾ ਵਧੀਆ ਹੁੰਦਾ ਹੈ, ਹੱਡੀਆਂ ਮਜ਼ਬੂਤ ਕਰਦਾ। ਸੱਚੇ ਪਾਤਸ਼ਾਹ ਮਿਹਰ ਕਰੇ। ਚਲੋ ਇਹ ਨਾਲ ਹੀ ਆਪਾਂ ਹੁਣ ਇਹ 'ਚ ਪਾ ਦੇਣਾ ਸਿਰਕਾ। ਸਿਰਕੇ ਦਾ ਪਤਾ ਨਾ ਤੁਹਾਨੂੰ, ਵਿਨੇਗਰ ਜਿਹਨੂੰ ਬੋਲਦੇ ਨੇ।
ਵਿਨੇਗਰ।
ਆਹ ਦੇਖੋ ਅੱਜ ਮੇਰਾ ਬੇਟਾ ਹੈਲਪ ਕਰ ਰਿਹਾ, ਮੈਨੂੰ ਬੜੀ ਖੁਸ਼ੀ, ਮੇਰੀ ਮਦਦ ਕਰਦਾ ਪਿਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਰੈਸਪੀ ਸਮਝ ਆ ਗਈ ਹੋਊਗੀ ਅਚਾਰ ਦੇ। ਬਹੁਤ ਸਿੰਪਲ ਆ। ਅਚਾਰ ਨੂੰ ਚੰਗੀ ਤਰ੍ਹਾਂ ਕੱਟ ਲਓ, ਧੁੱਪੇ ਸੁਕਾ ਲਓ, ਪਾਣੀ ਨਹੀਂ ਲੱਗਣਾ ਚਾਹੀਦਾ ਇਹਨੂੰ, ਕਿਉਂ ਪਾਣੀ ਜੇ ਲੱਗ ਗਿਆ ਫਿਰ ਅਚਾਰ ਖਰਾਬ ਹੋ ਜਾਊਗਾ। ਆਪਾਂ ਕੀ ਕੀ ਲੈਣਾ ਦੁਬਾਰਾ ਮੈਂ ਤੁਹਾਨੂੰ ਰਿਪੀਟ ਕਰਵਾ ਦਿੰਦੀ। ਕਲੌਂਜੀ, ਮੇਥੇ, ਸੌਂਫ ਤੇ ਕਾਲਾ ਨਮਕ, ਸਿਰਕਾ ਤੇ ਸਰੋਂ ਦਾ ਤੇਲ ਤੇ ਹਲਦੀ ਪਾਉਣੀ ਹੈ। ਆਹ ਦੇਖੋ ਇਹ ਬਹੁਤ ਸੋਹਣਾ ਬਣ ਜਾਣਾ। ਇਹਨੂੰ ਮੈਂ ਹੁਣ ਥੋੜੇ ਟਾਈਮ ਤੱਕ ਡੱਬੇ 'ਚ ਪਾ ਦੇਣਾ। ਆਹ ਦੇਖੋ ਚਾਰ ਢਿਆਉਂ ਤਾਂ ਬਹੁਤ ਜ਼ਿਆਦਾ ਸੀਗੇ, ਮੇਰੇ ਥੋੜੇ ਖਰਾਬ ਹੋ ਗਏ, ਮੈਂ ਗਲਤੀ ਕਰਕੇ ਮੈਂ ਲੇਟ ਪਾਇਆ ਅਚਾਰ, ਸਮਾਨ ਹੈ ਨਹੀਂ ਸੀ ਬਸ।
ਬਣ ਗਿਆ ਬਸ।
ਹੋਰ ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਬੜੀ ਮਿਹਨਤ ਲੱਗਦੀ ਹੈ, ਮੇਰਾ ਹਾਲ ਮੈਂ ਦੱਸ ਨਹੀਂ ਸਕਦੀ, ਪਸੀਨੋ ਪਸੀਨੇ ਹੋਈ ਪਈ ਹੈ। ਇੱਕ ਸਾਡੇ ਲਾਈਟ ਹੈ ਨਹੀਂ। ਤੇ ਅਚਾਰ ਸਾਡਾ ਬਣ ਗਿਆ। ਦੇਖੋ ਮੇਰਾ ਹਾਲ ਦਿਖਾ ਦੇ, ਮੇਰਾ ਫੇਰ ਪਸੀਨਾ ਅੱਖਾਂ 'ਚ ਵੜ ਗਿਆ ਮੇਰੇ ਪਸੀਨਾ। ਤੇ okay, thank you so much, ਬਹੁਤ ਬਹੁਤ ਧੰਨਵਾਦ ਤੁਹਾਡਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਬਲੌਗ, ਛੋਟਾ ਜਿਹਾ ਬਲੌਗ ਅਚਾਰ ਦਾ, ਵਧੀਆ ਲੱਗਿਆ ਹੋਊਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਚਾਰ ਵਾਰੇ ਹੱਥਾਂ ਨਾਲ ਸਤਿ ਸ਼੍ਰੀ ਅਕਾਲ ਜੀ।